ਮੇਰਾ ਨਾਮ ਕੋਲ ਵੀਰ ਕੋਰਾ ਮੇਰੇ ਫਾਦਰ ਸਾਹਿਬ ਦਾ ਨਾਮ ਕੁਲਦੀਪ ਸਿੰਘ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਮਾਲਕ ਉਹਨਾਂ ਨੂੰ ਬਹੁਤ ਤਰੱਕੀ ਬਖਸ਼ੇ ਬਸ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜੀ ਘਟਨਾ ਕੀ ਹੋਈ ਸੀ ਘਟਨਾ ਸਾਰਾ ਸਾਡੇ ਇਥੋਂ ਲੈ ਕੇ ਗਏ ਸੀ ਡੈਡੀ ਨੂੰ ਬਾਹਰ ਸਾਡੇ پڑੁਸੀ ਆ ਤੇ ਲ ਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ੱਤਕਾ ਕੀਤਾ ਜੀ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ ਉਹਨਾਂ ਨੇ ਤਾਂ ਸਾਨੂੰ ਜਵਾਬ ਦਿੱਤਾ ਸੀ ਜੀ ਹਾਂਜੀ ਇੱਕ ਕਦੋਂ ਦੀ ਘਟਨਾ ਹੈ ਇਹ ਸਰ ਪਿਛਲੇ ਮਹੀਨੇ ਦੀ 15 ਤਰੀਕ ਦੀ ਹੈ ਹਾਂਜੀ ਤੇ ਹੁਣ ਬੋਡੀ ਆ ਗਈ ਵਾਪਸ ਹਾਂਜੀ ਸਰ 19 ਤਰੀਕ 12 ਤਰੀਕ ਨੂੰ ਆ ਗਈ ਕਿੰਨਾ ਬਾਬਾ ਜੀ ਨਾਲ ਕੋ ਸੰਪਰਕ થાય ਬਾਬਾ ਜੀ ਨਾਲ 20 ਤਰੀਕ ਨੂੰ ਪਿਛਲੇ ਮਹੀਨੇ ਦੀ 20 ਤਰੀਕ ਨੂੰ ਤੋਤਬਾ ਕੀਪ ਰੋਸਾ ਕਿ ਬਾਬਾ ਇਹਨੂੰ ਦੱਸਿਆ ਕਿ ਬੋਡੀ ਵਾਪਸ ਆਊਗਾ ਹਾਂਜੀ ਬਾਬਾ ਜੀ ਨੇ ਬਹੁਤ ਸਾਨੂੰ ਯਕੀਨ ਦਿੱਤਾ ਸੀਗਾ ਕਿ ਵਾਪਸ ਇੰਡੀਆ ਲਾਸ਼ ਆਊਗੀ ਹਾਂਜੀ ਬਹੁਤ ਬਹੁਤ ਧੰਨਵਾਦ ਆ ਜੀ ਬਾਬਾ ਜੀ ਨੇ ਜੋ ਆਪਣੇ ਨਾਲ ਬਚਨ ਕੀਤੇ ਸੀ ਪੂਰੇ ਕੀਤੇ ਆ ਜੀ ਹਾਂਜੀ ਹਲ ਤਿੰਨ ਸੰਸਕਾਰ ਕਰਵਾਣਾ ਸਰ ਅੱਜ 2 ਵਜੇ ਕਰ ਦਾਂਗੇ ਜੀ ਹਾਂਜੀ ਕੋਈ ਹੋਰ ਕਿਸੇ ਕਿਸਮ ਦੀ ਮੰਗ ਕਰਨਾ ਚਾਹੁੰਦੇ ਹੋ ਹਾਂਜੀ ਮੰਗ ਸਰ ਇਹ ਹੀ ਆਪਣੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ ਇਨਾਂ ਨੇ ਸਾਡੇ ਡੈਡੀ ਨਾਲ ਬਹੁਤ ਮਾੜੇ ਹਾਲਾਤ ਕੀਤੇ ਆ ਬਹੁਤ ਜਿਆਦਾ ਗੰਦੇ ਹਾਲਾਤ ਕੀਤੇ ਇਹਨਾਂ ਨੇ ਸਾਨੂੰ ਇਨਸਾਫ ਦਵਾਇਆ ਜਾਵੇ ਬੱਚਾ ਤਾਂ ਕੋਈ ਨਹੀਂ ਰਹਿ ਗਿਆ ਮੰਮੀ ਵਿਚਾਰੀ ਵੀ ਇਦਾਂ ਹੀ ਬੁੱਕਟੇ ਲੱਮਟੇ ਰਹਿੰਦੇ ਆ ਸਾਨੂੰ ਇਹ ਹੀ ਇੱਕ ਸਾਰਾ ਹੀ ਸਾਡਾ ਇਹ ਵੀ ਇਹਨਾਂ ਨੇ ਖੋਹ ਲਿਆ ਕੀ ਕਹਿ ਕੇ ਲੈ ਗਏ ਸੀ ਇੱਥੋਂ ਇਹ ਤਾਂ ਕੰਮ ਕਰਦਾ ਕਹਿ ਕੇ ਲੈ ਕੇ ਗਏ ਸੀ ਜੀ ਕਿਹਨਾਂ ਰਵਾਇਆ ਕੰਮ ਲੈ ਕੇ ਕਿੱਥੇ ਗਏ ਸੀ ਮਨੀਲੇ ਕਿਧੋਂ ਗਏ ਸੀ ਬਾਹਰ ਏ 2022 ਚ 26 ਤਰੀਕ ਨੂੰ ਜੀ ਲਾਸਟ ਵਾਲੇ ਮਹੀਨੇ 12ਵੇਂ ਮਹੀਨੇ ਲੈ ਕੇ ਗਏ ਸੀਗੇ ਉਸ ਤੋਂ ਬਾਅਦ ਉਸ ਤੋਂ ਬਾਅਦ ਜੀ 6 ਮਹੀਨੇ ਸਾਡੇ ਨਾਲ ਜ਼ਹੀਰ ਰਹੇ ਉਸ ਤੋਂ ਬਾਅਦ ਚ ਬਸ ਡੈੜੀ ਦਾ ਇਦਾਂ ਹੀ ਫੋਨ ਆਉਂਦਾ ਰਿਹਾ ਮੇਰੇ ਨਾਲ ਲੜਾਈ ਝਗੜਾ ਕਰਦੇ ਆ ਅਖੀਰ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ ਜਿਹੜੀ ਮੌਤ ਦਾ ਕਾਰਨ ਕਿ ਸਮਝਦੇ ਆ ਹੰਕਾਰ ਉਹਨਾਂ ਨੇ ਹੀ ਮਾਰਿਆ ਘੁੱਟ-ਘੁੱਟ ਕੇ ਮਾਰਿਆ ਸੀ ਵੀਡੀਓ ਵੀ ਦਿੱਤੀਆਂ ਤੁਹਾਨੂੰ ਫੋਟੋ ਵੀ ਦਿੱਤੀਆਂ ਸੀਗੀਆਂ ਵੀ ਉਹਦੇ ਵਿੱਚ ਵੀ ਉਹਨਾਂ ਦੇ ਹਾਲਾਤ ਦੇਖ ਲਓ ਵੀ ਕੀ ਹੈ ਕੱਲ ਵੀ ਸੀਆਈਡੀ ਵਾਲੇ ਆਏ ਸੀ ਉਹਨਾਂ ਨੂੰ ਵੀ ਦਿੱਤੀਆਂ ਉਹਨਾਂ ਨੇ ਵੀ ਇਹੀ ਕਿਹਾ ਵੀ ਕਤਲ ਦਾ ਕੰਮ